ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਹੀ। ਤੁਹਾਡਾ ਚੈਨਲ ਤੇ ਤੁਹਾਡਾ ਵੀ ਸਵਾਗਤ ਆ ਤੇ ਸਾਡਾ ਵੀ ਸਵਾਗਤ ਆ। ਬਾਈ ਬਣ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਇਹ ਸਾਡੀ ਥੋੜੀ ਜਿਹੀ ਰਿਕੁਐਸਟ ਰਹਿੰਦੀ ਆ। ਤੇ ਅੱਜ ਦਾ ਟੌਪਿਕ ਇਹ ਆ ਕਿ ਫਿਲਮ ਆਈ ਆ Six Each ਤੇ ਮਿੱਠੜੇ, ਇਹਦਾ ਆਪਾਂ ਰਿਵਿਊ ਦੇਵਾਂਗੇ। ਦੋਏ ਫਿਲਮਾਂ ਅਸੀਂ ਦੇਖ ਲਈਆਂ ਨੇ। ਪਹਿਲਾਂ ਰਿਵਿਊ ਦੇਣਾ ਵਾ ਆਪਣੇ ਮਿੱਠੜੇ ਫਿਲਮ ਦੇ ਜਿਹੜੇ ਡਾਇਰੈਕਟਰ ਨੇ, ਉਹਨਾਂ ਨੇ ਇੱਕ ਪੋਸਟ ਪਾਈ ਆ ਆਪਣੇ ਪੁੱਤ ਨੂੰ ਲੈ ਕੇ, ਤੇ ਉਹਨਾਂ ਦਾ ਜਿਹੜਾ ਬੋਲਣ ਦਾ, ਇੰਟਰਵਿਊ ਲਿੱਤੀ ਆ ਉਹਦੇ ਪੁੱਤ ਦੀ, ਉਹਨਾਂ ਦਾ ਜਿਹੜਾ ਬੋਲਣ ਦਾ ਤਰੀਕਾ ਸੀਗਾ ਉਹ ਲੋਕਾਂ ਨੂੰ ਥੋੜਾ ਜਿਹਾ ਗਲਤ ਜਿਹਾ ਲੱਗਿਆ ਵਾ। ਕਿ ਵੀ
ਵੀਰੇ ਯਾਰ ਜਦ ਹੈ ਹੀ ਜੋ ਸੱਚ ਆ ਉਹ ਸੱਚ ਆ ਵੀਰੇ, ਮੈਨੂੰ ਵੀ ਲੱਗਿਆ, ਮੈਂ ਖੁਦ ਦੇਖਿਆ ਵੀਰੇ ਯਾਰ ਇੰਟਰਵਿਊ ਯਾਰ, ਐ ਨਹੀਂ ਵੀਰੇ।
ਇਹਨੂੰ ਇਹ ਇਕੱਲਾ ਹੀ ਸਾਲਾ ਇਹ ਕਿੱਦਾਂ ਲੱਗਿਆ ਹੋਇਆ ਕਿ ਵੀਰੇ ਇਹ ਹੈ ਜੋ ਵੀ ਆ, ਪਰ ਯਾਰ ਉਹ ਤਰੀਕਾ ਜਿਹੜਾ ਕਹਿਣ ਦਾ ਤਰੀਕਾ ਉਹ ਗਲਤ ਹੋ ਸਕਦਾ ਵਾ, ਪਰ
ਵੀਰੇ ਗਲਤ ਆ, ਦੇਖੋ ਤੁਸੀਂ ਰਿਵਿਊ ਦੇਖੋ ਵੀਰੇ ਯਾਰ, ਸਾਰਿਆਂ ਨੇ ਦੇਖੀ ਹੋਊਗੀ, ਜੇ ਨਹੀਂ ਦੇਖੀ ਤਾਂ ਇੱਕ ਵਾਰ ਦੇਖਿਓ ਜ਼ਰੂਰ, ਤੁਸੀਂ ਆਪ ਹੀ ਸਮਝ ਜਿਓ ਕਿ ਬੰਦਾ ਕਿਵੇਂ ਬੋਲਦਾ ਵਾ, ਕਿਵੇਂ ਥੋੜਾ ਜਿਹਾ ਯਾਰ ਹੋਰ ਟਾਈਪ ਦਾ ਲੱਗਿਆ, ਸਮਝ ਸਕਦੇ ਹੋ ਤੁਸੀਂ ਇਹਦੇ ਵਰਗਾ।
ਇਹ ਗਲਤ ਬੋਲੀ ਜਾਂਦਾ, ਇਹਦਾ ਫੇਵਰੇਟ ਆ ਜੀ। ਗੱਲ ਇਹ ਆ ਕਿ ਉਹਦਾ ਬੋਲਣ ਦਾ ਤਰੀਕਾ ਕੁਝ ਹੋਰ ਹੋ ਸਕਦਾ ਵਾ, ਪਰ
ਸਿੱਧਾ ਹਿਸਾਬ ਕਮਾ ਯਾਰ, ਥੋੜਾ ਜਿਹਾ ਟੈਂਪੂ ਟਾਈਪ ਜਿਹਾ ਬੋਲਣ ਦਾ ਤਰੀਕਾ ਨਹੀਂ ਵੀਰੇ ਯਾਰ।
ਉਹ ਨਹੀਂ, ਇਹ ਨਹੀਂ ਕਹਿ ਸਕਦੇ, ਇਹ ਨਹੀਂ।
ਉਹ ਭਰਾਵਾ ਫਿਲਮ ਵਧੀਆ, ਫਿਲਮ ਨੂੰ ਦੇਖ, ਬੰਦੇ ਨੂੰ ਕਾਹਦੇ ਦੇਖਦਾ ਤੂੰ?
ਯਾਰ ਬੰਦੇ ਨੂੰ ਤੇਰੇ ਵਰਗਾ ਤੈਨੂੰ ਪਸੰਦ ਹੀ ਆਊ ਉਹ।
ਉਹ ਰੁਕਦਾ ਸੀ, ਰੁਕਦਾ ਸੀ, ਰੁਕਦਾ ਸੀ। ਗੱਲ ਇਹ ਆ ਕਿ ਆਪਾਂ ਜੱਜ ਨਹੀਂ ਕਰ ਸਕਦੇ ਕਿਸੇ ਨੂੰ, ਐ ਮਿਲ ਕੇ ਜੱਜ ਹੋਊਗਾ ਨਾ।
ਵੀਰੇ ਉਹਦਾ ਲੈਦਾ ਹੀ ਜੱਜ ਹੋ ਜਾਣਾ ਫਿਰ, ਜੇ ਮਿਲ ਮਿਲ ਗਿਆ ਫਿਰ
ਕਿਸੇ ਦੇ ਬੋਲ ਚਾਲ ਤੋਂ ਨਹੀਂ ਆਪਾਂ ਜੱਜ
ਉਹ ਚੱਲ ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਆਪਾਂ ਪੋਸਟ ਦੇਖ ਲਈਏ ਕੀ ਪਾਇਆ।
ਤਾਂ ਫਿਰ
ਰੁਕ ਜਾ ਇੱਕ ਮਿੰਟ, ਸਾਹ ਲਓ, ਤੁਸੀਂ ਤਾਂ ਲੜਨ ਤੇ ਹੀ ਬਹਿ ਗਏ। ਆਪਾਂ ਉਹਦੇ ਫਾਦਰ ਸਾਹਿਬ ਬੋਲੇ ਨੇ, ਉਹ ਗੁੱਸਾ ਯਾਰ ਫਾਦਰ ਗੁੱਸਾ ਹੀ ਹੋਊਗਾ ਬਾਈ ਜਦੋਂ ਪੁੱਤ ਨੂੰ ਜਿਵੇਂ ਇਹ ਵੀ ਸਾਲਾ ਬੋਲੀ ਜਾਂਦਾ ਆ
ਆਹੋ, ਕਿਸੇ ਨੂੰ ਗਲਤ ਬੋਲਣਾ ਗੁੱਸੇ ਆਉਂਦਾ ਹੀ ਆ।
ਵੀਰੇ ਪਿਓ ਦਾ ਪਿਓ ਹੁੰਦਾ ਯਾਰ, ਉਹਨੂੰ ਤਾਂ ਲੱਗੂਗਾ ਹੀ।
ਕਮੈਂਟ 'ਚ।
ਹੁਣ ਜੋ ਸੱਚ ਆ ਉਹ ਸੱਚ ਆ। ਆਡੀਅੰਸ ਅੱਜ ਕੱਲ੍ਹ ਦੀ ਵੀਰੇ ਇੰਨੀ ਨਿਆਣੀ ਨਹੀਂ ਹੈਗੀ, ਸਮਝ ਜਾਂਦੀ ਆ, ਠੀਕ ਆ ਨਾ।
ਚੱਲ ਠੀਕ ਆ, ਦੇ
ਆਹ ਤਾਂ ਚਲੋ ਹੈ ਹੀ ਇਹੋ ਜਿਹਾ, ਇਹਨੂੰ ਕੀ ਲੱਗਣਾ
ਮੈਂ ਤਾਂ ਨਹੀਂ ਵੀ ਇਹ ਦੱਸਾਂ।
ਇਹਨੂੰ ਵੀਰੇ ਨੂੰ।
ਸਾਹਮਣੇ ਆਇਆ ਤੇ ਸਾਰੇ ਟਰੋਲ ਕਰਨ ਵਾਲਿਆਂ ਨੂੰ ਜਵਾਬ ਦਿੰਦੇ ਹੋਏ ਇੱਕ ਪੋਸਟ ਵੀ ਸ਼ੇਅਰ ਕੀਤੀ। ਅੰਬਰਦੀਪ ਸਿੰਘ ਨੇ ਲਿਖਿਆ, ਉਸ ਦਾ ਕੰਮ ਫਿਲਮ ਵਿੱਚ ਐਕਟ ਕਰਨਾ ਹੈ, ਉਹ ਦੇਖੋ ਤੇ ਜਿੰਨੀ ਉਹਦੀ ਤਾਰੀਫ ਆ ਕੰਮ ਦੀ ਉਹ ਦੇਖੋ। ਕਿੱਥੋਂ ਸ਼ੁਰੂ ਹੁੰਦਾ ਫਿਲਮ 'ਚ ਇੱਕ 17 ਸਾਲਾਂ ਦਾ ਭੋਲੇ ਜਿਹੇ ਮੁੰਡੇ ਤੋਂ ਲੈ ਕੇ ਪਿੰਡ ਦੇ ਸਰਪੰਚ ਬਣਨ ਤੱਕ ਦੀ ਜਰਨੀ 'ਚ ਕਿਵੇਂ ਗਰੋਥ ਦਿਖਾਈ ਆ ਉਹਨੇ ਆਪਣੇ ਐਕਟ ਨਾਲ। ਪਰ ਤੁਸੀਂ ਉਸ ਨੂੰ ਟਾਰਗੇਟ ਕਰ ਰਹੇ ਹੋ ਜੋ ਉਸਨੇ ਮੀਡੀਆ ਸਾਹਮਣੇ ਗੱਲ ਕੀਤੀ।
ਆ ਦੇਖੋ ਉਹਦੇ ਫਾਦਰ ਸਾਹਿਬ ਨੇ
ਵੀਰੇ ਇੱਕ ਮਿੰਟ ਯਾਰ, ਪਹਿਲਾਂ ਤਾਂ ਦੇਖੋ ਨਾਮ ਦੇਖੋ ਉਹਦਾ ਨਾਮ ਦੇਖੋ ਬੰਦਾ ਮਿੱਠੜੇ, ਮਿੱਠੇ ਵਰਗਾ ਯਾਰ, ਨਾਮ ਦੇ ਹਿਸਾਬ ਨਾਲ ਹੀ ਉਹਦਾ ਨਾਂ ਰੱਖਦਾ ਯਾਰ ਬੰਦੇ ਦਾ, ਕੀ ਗੱਲ ਆ ਯਾਰ ਇਹ।
ਉਹ ਗੱਲ ਇਹ ਆ ਕਿ ਉਹਨੇ ਵੀ ਕਿਹਾ ਵਾ ਕਿ ਉਹਦਾ ਕੰਮ ਦੇਖੋ, ਉਹਨੂੰ ਇੱਕ ਕੱਲ
ਹਾਂ,
ਯਾਰ ਕੰਮ ਵੀਰੇ ਇੱਕ ਮਿੰਟ, ਤੁਸੀਂ ਕੰਮ ਦਾ ਦੇਖ ਲਾਂਗੇ, ਪਰ ਕੰਮ ਚਲੋ ਵਧੀਆ ਕੀਤਾ ਬੰਦੇ ਨੇ, ਕੀਤਾ ਨਹੀਂ ਮੈਨੂੰ, ਮੈਂ ਇੰਨਾ ਯਾਰ ਇੰਟਰਸਟ ਦਿੱਤਾ ਹੀ ਨਹੀਂ ਫਿਲਮ 'ਚ, ਸੱਚ ਦੱਸਾਂ ਮੈਂ ਚੱਜ ਨਾਲ ਦੇਖੀ ਨਹੀਂ, ਆਪਣਾ ਬੈਠੇ ਦੇ ਆਰਾਮ ਨਾਲ, ਪਰ ਜੋ ਗੱਲ
ਇੰਟਰਵਿਊ ਕਰਕੇ। ਹਾਂ
ਚੱਜ ਦਾ ਬੰਦਾ ਚੱਜ ਦੀ ਫਿਲਮ ਦੇਖੂਗਾ ਚੱਜ ਦਾ।
ਸੱਚੀ ਆ ਉਹ ਵੀਰੇ ਤਾਂ ਹੀ ਤਾਂ ਚੱਜ ਦੇ ਬੰਦੇ ਨੇ Six Each ਦੇਖੀ ਆ ਵੀਰੇ, ਤੁਹਾਡੇ ਕੋਲ ਮਿੱਠੇ ਵਾਲੀ ਫਿਲਮ ਨਹੀਂ ਦੇਖੀ।
ਦੇਖੋ ਜੀ, ਫਿਲਮ ਅਸੀਂ ਦੋਹੇ ਦੇਖੀ ਯਾਰ ਸਾਥ ਤਿੰਨਾਂ ਨੇ, ਤੇ Six Each ਵੀ। ਚੱਲ ਕਬਰ ਪਹਿਲਾਂ ਗੱਲ ਕਰ ਲਈਏ ਪਹਿਲਾਂ ਬਾਈ ਬਾਰੇ ਕੀ ਬੋਲ ਲਿਖਿਆ ਗਿਆ ਭਾਜੀ ਨੇ।
ਪਹਿਲੀ ਵਾਰੀ ਮੀਡੀਆ ਫੇਸ ਕੀਤਾ, ਨਰਵਸ ਸੀ, ਬੁੱਲ ਸੁੱਕ ਰਹੇ ਸਨ ਉਸ ਦੇ।
ਨਰਵਸ ਸੀ।
ਉਹ ਇਸ ਕੰਮ ਦਾ ਆਦੀ ਨਹੀਂ।
ਨਰਵਸ 'ਚ ਕੋਈ ਮਿੱਠਾ ਤਾਂ ਨਹੀਂ ਹੋ ਜਾਂਦਾ।
ਸਟੇਜ ਤੇ ਦੋ ਬੰਦਿਆਂ ਦੇ ਸਾਹਮਣੇ ਗੱਲ ਕਰਕੇ ਸਾਨੂੰ ਤਰੇਲੀਆਂ ਆ ਜਾਂਦੀਆਂ ਨੇ। 18 ਸਾਲਾਂ ਦਾ ਹੈ ਹਾਲੇ।
ਕੀ ਗਲਤ ਕਰਤਾ ਉਸਨੇ ਪੰਜਾਬੀ ਸਿਨੇਮਾ 'ਚ ਆਪਣਾ ਯੋਗਦਾਨ ਪਾ ਕੇ? ਉਹ ਬੰਦਾ ਹੈ ਲਕਸ਼, ਜਿਸ ਨੇ ਕਦੇ ਇੰਸਟਾ ਨਹੀਂ ਚਲਾਇਆ ਸੀ।
ਲੈ ਯਾਰ, ਜਾਣੀ ਕਿ ਉਹ ਪਹਿਲੇ ਹੀ ਸੀਗਾ ਇੰਟਰਵਿਊ ਜਾਂ
ਪਹਿਲੀ ਪਿਕਚਰ
ਮਤਲਬ ਹਾਂ, ਸ਼ੁਰੂ ਤੋਂ ਹੀ ਸੀਗਾ ਉਹ ਇਹ ਜਿਹਾ, ਹੁਣ ਇੰਸਟਾ ਤੋਂ ਬਾਅਦ ਚ ਨਹੀਂ, ਸ਼ੁਰੂ ਤੋਂ ਹੀ ਸੀਗਾ ਵੀਰੇ ਇਹ ਜਿਹਾ।
ਉਹਨੇ ਵਿਚਾਰੇ ਨੇ ਦੁਨੀਆਦਾਰੀ ਦੇਖੀ, ਦੁਨੀਆਦਾਰੀ ਨਹੀਂ ਦੇਖੀ ਉਹਨੇ ਕਦੇ। ਉਹਨੇ ਵਿਚਾਰੇ ਨੇ ਦੁਨੀਆਦਾਰੀ ਨਹੀਂ ਦੇਖੀ ਹੈ, 18 ਸਾਲਾਂ ਤੋਂ ਨਾ ਉਹਨੇ
ਉਹ ਦੁਨੀਆਦਾਰੀ ਯਾਰ,
ਓਏ ਹੌਲੀ ਹੌਲੀ
ਇੰਸਟਾਗ੍ਰਾਮ, ਨਾ ਉਹਨੇ ਇੰਸਟਾਗ੍ਰਾਮ ਚਲਾਇਆ, ਨਾ ਉਹਨੇ ਇੰਸਟਾਗ੍ਰਾਮ ਚਲਾਇਆ ਵਾ।
17 18 ਸਾਲ ਹੋ ਗਏ ਸਕੂਲ ਚ ਪੜ੍ਹਦਾ ਹੋਊਗਾ, ਦੁਨੀਆਦਾਰੀ। ਤੂੰ ਕਿੰਨੇ ਸਾਲਾਂ ਦਾ? ਤੂੰ ਕਿੰਨੇ ਸਾਲਾਂ ਦਾ? ਨਹੀਂ, ਤੂੰ ਕਿੰਨੇ ਸਾਲਾਂ? ਤੂੰ ਤਾਂ ਨਹੀਂ ਐਂ ਕਰਦਾ?
ਮੈਂ 18 ਸਾਲ ਦਾ, ਮੈਂ ਇੰਸਟਾਗ੍ਰਾਮ ਚਲਾਇਆ, ਮੈਂ ਫੋਨ ਚਲਾਉਂਦਾ, ਸਾਰਾ ਕੁਝ ਚਲਾਉਂਦਾ।
ਕੀ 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 ਨਗਰ ਦੱਸੀ।
ਤੂੰ ਮਤਲਬ ਤੇਰੀ ਏਜ ਕਿੰਨੀ ਹੈ? 17 18 ਸਾਲ ਤੇਰੀ ਹੈ ਨਾ?
18 ਸਾਲ ਦਾ ਹਾਂ।
ਤੂੰ ਤਾਂ ਨਹੀਂ ਐਂ ਕਰਦਾ ਜਿਵੇਂ ਉਹ ਕਰਦਾ ਪਿਆ ਖੜਾ?
ਚੱਲ ਠੀਕ ਹੈ ਜੀ, ਇਹ ਤਾਂ ਉਹਨੇ ਕਦੇ ਨਾ ਉਹ ਪ੍ਰੈਸ਼ਰ 'ਚ ਵੀ ਆ ਜਾਂਦਾ ਬੰਦਾ,
ਯਾਰ ਵੀਰੇ,
ਨਰਵਸ ਤੂੰ ਕਿਸੇ,
ਨਾਰਮਲ ਗੱਲ ਆ।
ਆਪਾਂ ਇੰਨੀ ਆਡੀਅੰਸ 'ਚ ਗਏ ਹੋਏ ਆ ਵੀਰੇ, ਵੀਰੇ ਨਾਲ ਆਪਾਂ ਕਿੰਨੀ ਵਾਰ ਗਏ, ਆਪਾਂ ਤਾਂ ਨਹੀਂ ਐਂ ਕੀਤਾ ਨਾ ਮੈਂ ਨਰਵਸ
ਹਾਂ ਹਾਂ
ਤੂੰ ਬੋਲਿਆ ਕਦੇ?
ਹੋਇਆ ਵੀਰੇ, ਵੀਰੇ ਨਾਲ ਖੜਾ ਸੀਗਾ ਮੈਂ ਆਪ ਦਾ।
ਤੂੰ ਕਿਸੇ ਦੇ ਸਾਹਮਣੇ ਖੜ ਕੇ ਬੋਲਿਆ? 1000 ਬੰਦੇ ਦੇ ਸਾਹਮਣੇ ਖੜ ਕੇ ਬੋਲਿਆ ਤੂੰ ਕਦੇ?
ਉਹ ਯਾਰ ਬਹੁਤਾ ਬਹੁਤਾ ਕੁਛ ਕੀਤਾ ਤੂੰ ਇਹਨਾਂ ਨੇ ਸਭ ਬੜਾ ਆਇਆ।
ਉਸਨੇ ਫਿਲਮ ਵੇਲੇ ਹੀ ਪਾਈ ਸੀ। ਸੋਸ਼ਲ ਮੀਡੀਆ ਤੋਂ ਦੂਰ ਰਹਿਣ ਵਾਲਾ ਕਿ ਪਾਪਾ ਇੱਥੇ ਸਭ ਪ੍ਰੋਪੋਗੰਡਾ ਹੈ, ਤੇ ਅੱਜ ਆਪ ਉਹ ਉਸ ਪ੍ਰੋਪੋਗੰਡਾ ਦਾ ਸ਼ਿਕਾਰ ਹੋ ਗਿਆ।
ਹਾਂ, ਔਰ ਬਾਈ ਕਮੈਂਟਾਂ 'ਚ ਸਹੀ ਗੱਲ ਆ, ਕਾਫੀ ਜ਼ਿਆਦਾ ਯਾਰ ਗਲਤ ਬੋਲਦੇ ਪਏ ਨੇ।
ਇੰਨਾ
ਕਈਆਂ ਨੇ ਤਾਂ ਮਾਮਿਆਂ ਨੇ ਇੰਸਟਾਗ੍ਰਾਮ 'ਤੇ ਵੀਡੀਓ ਹੀ ਪਾ ਦੀਆਂ ਨੇ ਬਣਾ ਬਣਾ ਤੇ, ਜਿਹੜੀ ਯਾਰ ਗਲਤ ਗੱਲ ਆ।
ਹੂੰ
ਪਹਿਲਾਂ ਉਹ ਬੰਦੇ ਨੂੰ ਦੇਖ ਤਾਂ ਲਓ ਯਾਰ, ਕੁਛ ਵੀ ਕਰ ਲਓ ਯਾਰ ਬਾਈ, ਜੱਜਮੈਂਟ ਨਾ ਕਰਿਆ ਕਰੋ ਬਾਈ, ਉਹਨੂੰ ਮਿਲ ਕੇ ਪਤਾ ਲੱਗਦਾ ਕਿ ਬੰਦਾ ਕਿਹੋ ਜਿਹਾ ਵਾ, ਹਨਾ।
ਹੂੰ
ਵੀਰੇ ਮੈਂ ਤੁਹਾਡੇ ਨਾਲ ਆ ਯਾਰ, ਜੋ ਸੱਚ ਆ ਵੀਰੇ ਉਹ ਸੱਚ ਆ, ਸਿੱਧਾ ਦਾ ਆਪਣਾ ਤਾਂ ਆਹੀ ਆ ਵੀਰੇ।
ਹਾਂ, ਠੀਕ ਆ ਯਾਰ, ਅੱਗੇ ਸੁਣੀਏ।
ਡੀਪ ਆਰਟਿਸਟ, ਹਰ ਗੱਲ ਨੂੰ ਸਮਝ ਕੇ ਐਕਟ ਕਰਨ ਵਾਲਾ ਹੈ, ਉਸ ਨੂੰ ਥਾਟ ਦੇਣ ਵਾਲਾ ਇੰਨਾ ਹੋਣਹਾਰ ਐਕਟਰ। ਇਸ ਉਮਰੇ ਬੱਚਿਆਂ ਦੀ ਮੈਂਟਲ ਹੈਲਥ ਕਿੰਨੀ ਸੈਂਸਿਟਿਵ ਹੁੰਦੀ ਆ, ਖੂਨ ਗਰਮ ਹੁੰਦਾ, ਕਲਾਸ ਵਿੱਚ ਬੇਇੱਜ਼ਤੀ ਹੋਣ ਤੇ ਕੁਝ ਕਰ ਕਰਾ ਵੀ ਲੈਂਦੇ ਨੇ, ਤੇ ਤੁਸੀਂ ਪੂਰੀ ਦੁਨੀਆ ਸਾਹਮਣੇ ਉਸ ਨੂੰ ਬਦਨਾਮ ਕਰਨ ਤੇ ਲੱਗੇ ਹੋਏ ਹੋ। ਅੱਜ ਉਸ ਤੇ ਕੋਈ ਇਫੈਕਟ ਆ ਗਿਆ, ਸਾਰੀ ਜ਼ਿੰਦਗੀ
ਇਹ ਗੱਲ ਸੱਚ ਹੈ ਕਿ ਯਾਰ ਦਿਲ ਤੇ ਲੈ ਗਿਆ, ਜਿਵੇਂ ਤੁਸੀਂ ਲੈਣ ਸਾਰੇ ਕਹੀ ਵੀ ਜਾਂਦੇ ਹੋ।
ਹੂੰ।
ਚਲੋ ਇਹ ਜਿਹਨੂੰ ਸਹੀ ਲੱਗਦਾ ਬਈ ਸਹੀ ਆ, ਪਰ ਸਾਨੂੰ ਇਹ ਲੱਗਦਾ ਕਿ ਉਹ ਸਟੈਪ ਨਾ ਕੋਈ ਗਲਤ ਚੱਕ ਲਵੇ। ਉਹਦੇ ਫਾਦਰ ਸਾਹਿਬ ਦਾ ਕਹਿਣ ਦਾ ਤਰੀਕਾ ਇਹ ਆ, ਕਿਉਂਕਿ ਉਹਦੇ ਫਾਦਰ ਸਾਹਿਬ ਗੁੱਸੇ ਵੀ ਨੇ ਯਾਰ, ਕੀ ਹੈ ਨਾ, ਕਿਉਂ ਐ ਬੋਲੀ ਜਾਂਦੇ ਹੋ ਤੇ ਨਾ ਬੋਲੋ।
ਆਹੋ ਸਹੀ ਆ। ਕਿਸੇ ਦਾ ਪੁੱਤ ਜਿਵੇਂ ਦਾ ਮਰਜ਼ੀ ਆ, ਪਰ ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ ਵੀਰੇ ਯਾਰ।
ਉਹ ਮਾੜਾ ਤਾਂ ਚਲੋ ਨਹੀਂ ਕਹਿ ਸਕਦੇ, ਪਰ ਜੋ ਯਾਰ ਬੰਦੇ ਨੂੰ ਲੱਗਦਾ ਉਹ ਕਹਿ ਦਿੰਦੇ ਨੇ ਵੀਰੇ, ਲੱਗਦੀ ਗੱਲ ਅਗਲੇ ਮੂੰਹ ਤੇ ਕਹਿੰਦੇ ਨੇ।
ਚਲੋ ਠੀਕ ਆ, ਕੋਈ ਨਹੀਂ ਕੋਈ ਨਹੀਂ, ਸ਼ਾਂਤ ਚੱਲ ਸ਼ਾਂਤ ਰਹਿ।
ਤੈਨੂੰ ਤੇਰੇ ਵਰਗਾ ਹੀ ਲੱਗਦਾ ਵਾ।
ਪਈ ਆ ਉਸ ਦੇ ਸਾਹਮਣੇ। ਰਾਤ ਉਸ ਨੂੰ ਪਤਾ ਲੱਗਿਆ, 4 ਵਜੇ ਤੱਕ ਸੁੱਤਾ ਨਹੀਂ। ਹੁਣ ਸਾਰਾ ਪਰਿਵਾਰ ਬੈਠਾ ਰਜਾਈ ਚੋਂ ਬਾਹਰ ਨਹੀਂ ਆ ਰਿਹਾ। ਬੱਚੇ ਤੋਂ ਉੱਪਰ ਕੁਝ ਨਹੀਂ। ਇਹੋ ਜਿਹੀਆਂ ਲੱਖਾਂ ਫਿਲਮਾਂ ਕੁਰਬਾਨ ਉਸ ਤੇ ਤੋਂ। ਇੰਨਾ ਸੋਹਣਾ ਕੰਮ ਕਰਕੇ ਸਾਰੀ ਜ਼ਿੰਦਗੀ, ਤੇ ਅੱਜ ਵੀ ਇਹੋ ਜਿਹੀ ਫਿਲਮ ਦੇ ਕੇ ਵੀ ਜੇ ਇਹੀ ਹਾਲ ਆ ਤਾਂ ਧੰਨਵਾਦ ਤੁਹਾਡਾ ਸਾਰਿਆਂ ਦਾ। ਉਹਦਾ ਕੰਮ ਫਿਲਮ ਕਰਨਾ, ਫਿਲਮ ਦੇਖੋ। ਮੀਡੀਆ 'ਚ ਕਿਵੇਂ ਗੱਲ ਕਰਦਾ, ਇਹ ਕੀ ਗੱਲ ਹੋਈ? ਸਿੱਖ ਜਾਊਗਾ, ਕਿੰਨਾ ਸਿਆਣਾ ਹੈ ਉਹ। ਉਸਨੇ
ਕਿ ਹੌਲੀ ਹੌਲੀ ਸਿੱਖ ਜੂਗਾ ਯਾਰ ਕਿਵੇਂ ਗੱਲ ਕਰੀਦੀ ਆ। ਸ਼ਾਇਦ ਹੁਣ ਪਤਾ ਵੀ ਲੱਗ ਗਿਆ ਹੋਊਗਾ ਉਹਨੂੰ ਕਾਫੀ ਕੁਛ ਫੇਸ ਕਰ ਲਿਆ ਨਾ ਹੁਣ ਇੱਕੋ ਲਖਤ ਉਹ ਇੰਟਰਵਿਊ ਤੋਂ ਬਾਅਦ ਮੈਂ ਕਹਿੰਦਾ ਉਹਨੂੰ ਮੋਬਾਇਲ ਜਦ ਵੀ ਇੰਸਟਾ ਖੋਲ੍ਹਦਾ ਹੋਣਾ ਵਿਚਾਰਾ, ਉਹਨੂੰ ਤਰ੍ਹਾਂ ਤਰ੍ਹਾਂ ਦੇ ਮੈਸੇਜ ਆਏ ਆਏ ਹੋਣਗੇ ਕਿ ਤੂੰ ਐਵੇਂ ਤੂੰ ਐਵੇਂ, ਹੈ ਨਾ।
ਪਹਿਲੀ ਫਿਲਮ ਆ ਵਿਚਾਰੇ ਦੀ। ਹੂੰ।
ਉਹ ਸਿੱਖ ਗਿਆ ਹੋਣਾ ਹੁਣ ਤਾਂ ਭਰਾ, ਤੂੰ ਤਕੜਾ ਆ ਰਿਹਾ ਜੱਟਾ, ਕੋਈ ਗੱਲ ਨਹੀਂ ਯਾਰ।
ਅਸੀਂ
ਫਿਲਮ ਨੂੰ ਉਸ ਦਿਨ ਹਾਂ ਕੀਤੀ ਸੀ ਜਿਸ ਦਿਨ ਮੈਂ ਮਹਾਰਾਜਾ ਰਣਜੀਤ ਸਿੰਘ ਵਾਲਾ ਕਨੈਕਸ਼ਨ ਲੈ ਕੇ ਆਇਆ ਸੀ।
ਆ ਵੈਸੇ
ਅਦਰਵਾਈਜ਼ ਉਸ ਦਾ ਸੀ ਪਾਪਾ ਮੈਂ ਹਾਲੇ ਪੜ੍ਹਨਾ, ਫਿਲਮਾਂ ਹੀ ਕਰਨੀਆਂ ਬਾਅਦ 'ਚ ਕਰ ਲਵਾਂਗੇ। ਲਵ you ਸਾਰਿਆਂ ਨੂੰ ਜਿਨ੍ਹਾਂ ਫਿਲਮ ਦੇਖੀ, ਲਕਸ਼ ਦਾ ਕੰਮ ਦੇਖਿਆ, ਉਹਨਾਂ ਦਾ ਵੀ ਧੰਨਵਾਦ।
ਆਹ ਕੀ ਚੱਲ ਪਿਆ? ਲਓ ਜੀ, ਇੱਥੇ ਹੀ ਖਤਮ ਹੁੰਦੀ ਆ ਆਹ ਸਟੋਰੀ, ਸੌਰੀ, ਇੱਥੇ ਹੀ ਖਤਮ ਹੁੰਦੀ ਆ ਆਹ ਸਟੋਰੀ। ਤੇ ਹੁਣ ਆਪਾਂ ਕਰ ਲੈਂਦੇ ਹਾਂ ਗੱਲ 6 ਇੰਚ ਫਿਲਮ ਤੇ ਮਿੱਠੜੇ ਫਿਲਮ ਦੀ। ਤੇ ਜਿਹੜੀ 6 ਇੰਚ ਫਿਲਮ ਆ ਉਹ ਵੀ ਦੇਖੀ ਆ ਤਿੰਨਾਂ ਨੇ ਅਸੀਂ, ਤੇ ਮਿੱਠੜੇ ਵੀ ਦੇਖ ਲਈ ਆ। ਜਿਹੜੀ 6 ਇੰਚ ਫਿਲਮ ਨਾ ਉਹ ਥੋੜ੍ਹੀ ਜਿਹੀ ਲੱਗੀ ਕਿ
ਪਰ ਮਿੱਠੜੇ ਫਿਲਮ ਬਹੁਤ ਵਧੀਆ ਵਾ।
ਵੀਰੇ ਪੂਰੀ ਘੈਂਟ ਆ ਯਾਰ, 6 ਇੰਚ ਰਿਐਲਿਟੀ ਤੇ ਬਣਾਈ ਗਈ ਆ, ਤੁਹਾਡੇ ਵਾਂਗੂ ਮਿੱਠੇ ਵਾਂਗੂ ਨਹੀਂ ਬਣਾਈ ਗਈ।
ਇੱਕ ਮਿੰਟ ਹਾਂ,
ਕਦੇ ਆਹ ਪਿਆਰ ਕਰ ਲਿਆ, ਕਦੇ ਉਹ, ਕਦੇ ਇਹਨੂੰ।
ਅਰੇ ਇਹ ਅਰੇ 6 ਇੰਚ ਜਿਹੜੀ ਉਹ ਰਿਐਲਿਟੀ ਤੇ ਆ, ਇਹ ਗੱਲ ਤਾਂ ਚੱਲ ਪੱਕੀ ਆ।
ਰਿਐਲਿਟੀ ਤੇ ਆ।
ਹਾਂ, ਕਿ ਮਤਲਬ ਕਿ ਆਪਣਾ ਲੋਕਡਾਊਨ ਤੋਂ ਬਾਅਦ ਜਾਂ ਪਿੱਛੇ ਜੇ ਲਾ ਲਓ ਤੇ ਹੁਣ ਵੀ ਲਾ ਲਓ, ਹੁਣ ਵੀ ਹੋ ਰਿਹਾ ਵਾ, ਸਾਡੇ ਇੱਕ ਦੋਸਤ ਨਾਲ ਹੋਇਆ ਵਾ। ਤੇ ਗੱਲ ਇਹ ਆ ਕਿ ਕੁੜੀ ਵਿਆਹ ਕਰਾ ਕੇ ਬਾਹਰ ਚਲੇ ਜਾਂਦੀ ਹੈ ਤੇ ਉੱਥੇ ਮੁੱਕਰ ਜਾਂਦੀ ਆ। ਇਹਦੇ ਤਿੰਨ ਤਰ੍ਹਾਂ ਦੀ ਭਾਗ ਨੇ ਇਹ, ਸਮਝ ਲਓ ਕਿ ਪਹਿਲਾਂ
ਇੱਕ ਰਿਐਲਿਟੀ ਤੇ ਮਤਲਬ ਜੋ ਕਿ ਅੱਜ ਕੱਲ੍ਹ ਦੇ ਮੁੰਡਿਆਂ ਨਾਲ ਹੁੰਦਾ ਪਿਆ ਯਾਰ, ਪਹਿਲਾਂ ਪੜ੍ਹ ਕੇ ਇੱਕ ਤਾਂ ਯਾਰ ਉਹ ਆਈਲੈਟਸ ਵਗੈਰਾ ਕਰਕੇ ਜਦੋਂ ਕੁੜੀ ਪੈਸੇ ਲਵਾ ਕੇ ਮੁੰਡੇ ਤੇ ਬਾਹਰ ਚਲੇ ਜਾਂਦੀ ਹੈ, ਬਾਅਦ 'ਚ ਜੋ ਉਹਦੇ ਨਾਲ ਕਰਦੀ ਉਹਦਾ ਯਾਰ ਪਤਾ ਹੀ ਆਪਾਂ ਨੂੰ।
ਸਾਰਿਆਂ ਨੂੰ ਪਤਾ ਵਾ ਚਲੋ।
ਹਰੇਕ ਮੁੰਡਾ ਬਾਹਰ ਨਹੀਂ ਜਾਂਦਾ ਵਿਚਾਰਾ, ਕੋਈ ਕੋਈ।
ਤੇ ਹਰੇਕ ਕੁੜੀ ਨਹੀਂ ਐ ਕਰਦੀ, ਸਾਰੀਆਂ ਕੁੜੀਆਂ ਨੂੰ ਨਹੀਂ ਕਹਿੰਦੇ ਪਏ, ਕਈ ਕੁੜੀਆਂ ਬੁਲਾਉਂਦੀਆਂ ਵੀ ਨੇ ਹਨਾ, ਕਈ ਕੁੜੀਆਂ ਵਿਚਾਰੀਆਂ ਲੱਗੀਆਂ ਰਹਿੰਦੀਆਂ ਨੇ ਕਿ ਆਵੇ, ਕਈ ਵਾਰ ਰਿਫਿਊਜ਼ਲ ਆਉਂਦੀਆਂ ਰਹਿੰਦੀਆਂ ਨੇ 4 ਵਾਰ, 5 ਵਾਰ, 6 ਵਾਰ ਫਿਰ।
ਗੱਲ ਮੇਨ ਉਹਨਾਂ ਦੀ ਹੈ ਜਿਹੜੀ ਜਾ ਕੇ ਮੁੱਕਰ ਜਾਂਦੀਆਂ ਨੇ ਵੀ ਮੈਂ ਤਾਂ ਤੈਨੂੰ ਜਾਣਦੀ ਵੀ ਨਹੀਂ।
ਤੇ ਇਹ ਫਿਲਮ ਦਾ ਸ਼ਾਇਦ ਨਾਮ ਵੀ ਹੋਰ ਸੀਗਾ, 6 ਬੈਡ।
6 ਬੈਂਡਸ ਰੱਖਣਾ ਸੀ ਪਹਿਲਾਂ ਉਹਨਾਂ ਨੇ, 6 ਬੈਂਡ, ਤੇ ਹੁਣ ਇਹਨਾਂ ਨੇ 6 ਈਚ ਰੱਖਦਾ, ਜੋ ਕਿ ਯੂਨਿਕ ਜਿਹਾ ਨਾਮ ਯਾਰ ਵਧੀਆ ਪਿਆ ਲੱਗਦਾ ਪਿਆ।
ਹਾਂ। ਤੇ ਹੋਰ ਸਟੋਰੀ ਦੇ ਵਿੱਚ ਤਿੰਨ ਭਾਗ, ਪਹਿਲਾਂ ਤੁਸੀਂ ਕੁੜੀ ਦੀ ਕੁੜੀ ਵੱਲ ਹੋ ਜਾਓਗੇ, ਫਿਰ ਮੁੰਡੇ ਵੱਲ ਹੋ ਜਾਓਗੇ, ਤੇ ਐਂਡ ਤੇ ਤਾਂ ਸਾਰਾ ਪਾਸੇ ਪਲਟ ਪਲਟ ਜੂਗਾ ਐਂਡ ਤੇ।
ਮਤਲਬ ਦਿਮਾਗ ਹਿੱਲ ਜਾਂਦਾ ਮੂਵੀ ਦੇਖ ਕੇ, ਇੰਨੀ ਟੌਪ ਦੀ ਯਾਰ ਥ੍ਰਿਲਰ ਟਾਈਪ ਬਣਾਈ ਗਈ ਹੈ, ਜੋ ਕਿ ਪੰਜਾਬ 'ਚ ਲੋੜ ਸੀਗੀ ਇਸ ਮੂਵੀ ਦੀ।
ਸਹੀ ਗੱਲ ਆ।
ਮੂਵੀ ਠੀਕ ਆ, ਪਰ ਮਿੱਠੜੇ ਮੂਵੀ ਦਾ ਕੋਈ ਮੁਕਾਬਲਾ ਨਹੀਂ।
ਨਹੀਂ, ਮਿੱਠੜੇ ਫਿਲਮ ਠੀਕ ਆ।
ਯਾਰ ਮਿੱਠਿਆਂ ਨੂੰ ਮਿੱਠੇ ਪਸੰਦ ਆਉਣੀ ਆ ਭਰਾਵਾ।
ਜੇ ਅਸੀਂ ਪਹਿਲਾਂ ਆਪਾਂ 6 ਇੰਚ ਦੀ ਗੱਲ ਕਰ ਲਈਏ ਹਨਾ, ਪਹਿਲਾਂ 6 ਇੰਚ ਦੀ ਗੱਲ ਕਰ ਲਈਏ।
ਮੈਂ ਮੰਨਦਾ ਸਟੋਰੀ
ਇਹਦੇ ਵਿੱਚ ਜਿਹੜੇ ਮੈਂਡੀ ਤੱਖਰ ਜੀ ਨੇ ਉਹ ਥੋੜ੍ਹੇ ਜਿਹੇ ਚਲਾਕ ਵੀ ਦਿਖਾਏ ਗਏ ਨੇ ਹਨਾ, ਸ਼ਾਰਪ ਜਿਹੇ ਦਿਖਾਏ ਗਏ ਨੇ। ਤੇ hardeepgrewal ਜੀ ਉਹਨਾਂ ਦੇ ਵਕੀਲ ਹੁੰਦੇ ਨੇ, ਤੇ ਉਹ ਕੁਝ ਸਵਾਲ ਜਵਾਬ ਵੀ ਇਹੋ ਜਿਹੇ ਕਰਦੇ ਆ ਕਿ ਉਹ ਲੜ ਵੀ ਪੈਂਦੇ ਨੇ ਇੱਕ ਵਾਰ ਤਾਂ, ਮਤਲਬ ਕਿ
ਮਤਲਬ ਪੂਰੀ ਗਹਿਰਾਈ 'ਚ ਸਵਾਲ ਪੁੱਛਦੇ ਨੇ, ਜੋ ਕਿ ਸੱਚ ਸਭ ਸੱਚ ਉਹ ਸੁਣ ਕੇ ਉਹ ਖਿਝ ਵੀ ਜਾਂਦੇ ਨੇ, ਜਿਹੜੇ ਆਪਣੇ ਮੈਂਡੀ ਗਰੇਵਾਲ ਨੇ ਕੀ ਮੈਂਡੀ ਤੱਖਰ ਜੀ।
ਮੈਂਡੀ ਤੱਖਰ, ਮੈਂਡੀ ਤੱਖਰ।
ਹਾਂਜੀ,
ਤੇ ਸ਼ਾਇਦ ਮੈਂਡੀ ਤੱਖਰ ਲਈ ਇਹ ਫਿਲਮ ਬਹੁਤ ਜ਼ਰੂਰੀ ਸੀਗੀ, ਪੰਜਾਬ ਲਈ ਵੀ ਫਿਲਮ ਬਹੁਤ ਜ਼ਰੂਰੀ ਸੀ। ਇਹੋ ਜਿਹੀ ਫਿਲਮ ਘੱਟ ਬਣੀਆਂ ਨੇ।
ਜ਼ਰੂਰੀ ਸੀਗੀ ਵੀਰੇ, ਬਿਲਕੁਲ ਜ਼ਰੂਰੀ।
ਹਾਂ, ਬਾਲੀਵੁੱਡ 'ਚ ਬਣੀਆਂ ਨੇ ਬਾਈ ਇਹੋ ਜਿਹੀ ਫਿਲਮਾਂ, ਪਰ ਨਹੀਂ, ਬਾਲੀਵੁੱਡ 'ਚ ਵੀ ਉਹ ਨਹੀਂ ਨਹੀਂ ਨਹੀਂ, ਬਾਲੀਵੁੱਡ 'ਚ ਸਾਲਾ ਕਿਹੜਾ ਬੰਦਾ ਉਹ
ਬਾਲੀਵੁੱਡ ਦੀ ਕਾਪੀ ਕੀਤੀ ਹੈ ਇਹ ਫਿਲਮ।
ਨਹੀਂ, ਹਾਂ, ਬਾਲੀਵੁੱਡ 'ਚ ਅੱਜ
ਬਾਹਰ ਜਾਂਦਾ ਕੁੜੀ ਆ।
ਮਤਲਬ ਹੁੰਦਾ ਵਾ ਬਾਲੀਵੁੱਡ 'ਚ ਥ੍ਰਿਲ, ਥ੍ਰਿਲ ਦਾ ਬਾਲੀਵੁੱਡ ਤੋਂ ਕਾਪੀ
ਦੇਖਿਆ ਨਹੀਂ ਆਪਾਂ ਨੇ ਕੋਈ ਆਈਲੈਟਸ ਕਰਕੇ ਬਾਹਰ ਜਾਂਦੀ ਹੋਵੇ ਕੁੜੀ ਤੇ ਬਾਹਰ ਜਾ ਕੇ। ਉਹ
ਹਾਂ,
ਕੀਤਾ ਵਾ ਥ੍ਰਿਲ।
ਚੁੱਪ ਓਏ, ਗੱਲ ਮੇਰੀ ਸੁਣ। ਤੂੰ ਜੋ ਤੂੰ ਕਰਦਾ ਪਿਆ, ਮੈਂ ਪਤਾ ਨਹੀਂ ਕਿੰਨੀਆਂ ਮੂਵੀਆਂ ਦੇਖ ਲਈਆਂ ਪਰ ਆਪਣੀਆਂ ਬਾਲੀਵੁੱਡ 'ਚ ਇਹਦੀਆਂ ਵਰਗੇ ਜੋ ਮਿੱਠੜੇ ਮੁੱਠੜੇ ਦੱਸਦਾ ਪਿਆ ਮੈਨੂੰ ਕਿ ਕਦੇ ਇਸ ਨੂੰ ਪਿਆਰ ਕਰ ਲਿਆ ਕੁੜੀ, ਉਹਨੂੰ ਪਿਆਰ ਕਰ ਲਿਆ, ਆਪਣੀ ਟੀਚਰ ਨੂੰ ਪਿਆਰ ਕਰ ਲਿਆ। ਕੀ ਹੈ ਯਾਰ, ਇਹ ਤਾਂ ਚੱਲਦਾ ਹੀ ਆ ਰਿਹਾ ਵਾ ਸ਼ੁਰੂ ਤੋਂ।
ਹੁਣ ਆ ਗਿਆ ਜੱਟਾ, ਇੱਕ ਮਿੰਟ ਜੀ ਰੁਕਿਓ। ਉਹ ਗੱਲ ਇਹ ਆ ਕਿ ਕੱਟੋ ਯਾਰ ਫੋਨ, ਕਿਵੇਂ ਕੱਟਿਆ ਜਾਊਗਾ?
ਮਤਲਬ ਇਹ ਤਾਂ ਸ਼ੁਰੂ ਤੋਂ ਚੱਲਦਾ ਹੀ ਆ ਰਿਹਾ ਵਾ, ਜੋ ਇਹਨਾਂ ਨੇ ਦੱਸਿਆ ਵਾ ਕਿ ਕਦੇ ਆਪਣੀ ਕਲਾਸਮੇਟ ਨੂੰ ਪਿਆਰ ਕਰ ਲਿਆ, ਕਦੇ ਟੀਚਰ ਨੂੰ ਪਿਆਰ ਕਰ ਲਿਆ, ਬਾਅਦ 'ਚ।
ਓਏ ਉਹਦੀ ਗੱਲ ਬਾਅਦ ਚ ਕਰਦੇ ਆ, ਰੁਕ ਜਾ। ਗੱਲ ਇਹ ਆ ਕਿ 6 ਇੰਚ ਵੀ ਦੇਖੋ ਬਾਈ ਤੇ ਮਿਠੜੇ ਵੀ ਦੇਖੋ, ਸਾਡੇ ਕਮੈਂਟ 'ਚ ਆ ਕੇ ਦੱਸਿਓ ਕੀ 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 ਸੀ ਨਾ। ਬਾਕੀ ਇੰਨਾ ਕੁ ਦੱਸਦੇ ਆ, ਕੀ ਪਤਾ ਸਾਰੀ ਜੀ ਫਿਲਮ ਹੀ ਇੱਥੇ ਤੁਹਾਨੂੰ ਦੱਸਤੀ, ਫਿਰ ਸਵਾਦ ਨਹੀਂ ਆਉਣਾ। ਜਿਹੜੀ ਮਿੱਠੜੇ ਫਿਲਮ ਆ, ਉਹ ਵੀ ਫਿਲਮ ਅੱਜ ਕੱਲ੍ਹ ਦੇ ਯੂਥ ਲਈ, ਜਾਣੀ ਕਿ ਅੱਜ ਕੱਲ੍ਹ ਜਿਵੇਂ ਮੁੰਡੇ ਕੁੜੀਆਂ ਸਕੂਲ ਸਕਾਲ ਜਾਂਦੇ ਨੇ।
ਸਕੂਲ 'ਚ ਪੜ੍ਹਦੇ ਪਿਆਰ ਪਿਊਰ ਹੁੰਦਾ ਵਾ। ਪਹਿਲਾਂ ਜਿਹੜੀ ਕਲਾਸਮੇਟ 'ਚ ਕੁੜੀ ਪੜ੍ਹਦੀ ਆ, ਉਹਦੇ ਨਾਲ ਪਿਆਰ ਹੁੰਦਾ ਵਾ, ਤੇ ਬਾਅਦ 'ਚ ਇੱਕ ਮੈਡਮ ਆਉਂਦੀ ਆ, ਉਹਦੇ ਨਾਲ ਪਿਆਰ ਹੁੰਦਾ। ਉਹ
ਆ
ਯਾਰ ਉਹ ਕੀ ਪਿਆਰ ਕਰ ਲੂ ਖੁਦ ਉਹ, ਉਹਨੂੰ ਤਾਂ ਦੇਖਦਾ ਸੀ, ਤੂੰ ਖੁਦ ਦੇਖ ਹੁਣ ਉਹ ਵਿਚਾਰਾ ਕੀ ਪਿਆਰ ਕਰ ਲੂ ਯਾਰ,
ਸਟੋਰੀ ਸਟੋਰੀ ਉੱਥੋਂ ਵਧੀਆ ਲੱਗਣ ਲੱਗ ਜਾਂਦੀ ਆ, ਉੱਥੋਂ ਸਟੋਰੀ ਵਧੀਆ।
ਉਹ ਇੰਟਰਵਿਊ ਕਹਿੰਦਾ ਉਹ 'ਚ ਕੀ ਹੁੰਦਾ ਵਾ,
ਕੀ ਕਿਸੇ ਨਾਲ। ਫਿਲਮ।
ਫਿਰ ਇੰਟਰਵਲ ਤੋਂ ਪਹਿਲਾਂ ਦੀ ਫਿਲਮ ਬਹੁਤ, ਸਟੋਰੀ ਬਹੁਤ ਵਧੀਆ ਫਿਲਮ।
ਉਹ ਸਾਲਾ ਅੱਧ ਪਹਿਲਾਂ ਹਾਂ, ਉਹ ਮੈਨੂੰ ਵੀ ਘੈਂਟ ਲੱਗੀ ਆ। ਉਸ ਤੋਂ ਬਾਅਦ ਥੋੜ੍ਹੀ ਜਿਹੀ ਮੈਨੂੰ ਐ ਲੱਗੀ ਕਿ ਮੈਨੂੰ ਥੋੜ੍ਹੀ ਜਿਹੀ ਲੱਗੀ ਕਿ ਥੋੜ੍ਹੀ ਜਿਹੀ ਨਾ ਘੱਟ ਗਈ।
ਉਸ ਤੋਂ ਬਾਅਦ ਵੀ ਠੀਕ ਆ ਸਟੋਰੀ ਮਤਲਬ।
ਐਂਡ ਤਾਂ ਜਿਵੇਂ ਮੈਂ ਸੋਚਿਆ ਵੀ ਨਹੀਂ ਸੀ ਮਤਲਬ ਇੰਨਾ ਉਹ ਹੋ ਜਾਊਗਾ, ਪਰ ਠੀਕ ਆ ਯਾਰ, ਫਿਲਮ ਦੇਖੋ ਜ਼ਰੂਰ, ਕਿਉਂਕਿ ਹਰੇਕ ਦਾ ਟੇਸਟ ਅਲੱਗ-ਅਲੱਗ ਹੁੰਦਾ ਵਾ।
ਫਿਲਮ ਗੁੱਡ ਆ।
ਜਿਵੇਂ ਮੈਨੂੰ 6 ਇੰਚ ਵੀ ਵਧੀਆ ਲੱਗੀ ਤੇ ਮਿੱਠੜੇ ਫਿਲਮ ਵੀ ਮੈਨੂੰ ਵਧੀਆ ਲੱਗੀ, ਐ ਨਹੀਂ ਕਿ
ਹੁਣ ਉਹ ਲੱਗਦਾ ਹੀ ਸ਼ਕਲ ਤੋਂ ਚੋਰ ਆ, ਉਹਨੇ ਥ੍ਰਿਲ ਵਾਲੀ ਫਿਲਮਾਂ ਦੇਖਣੀਆਂ ਨੇ, ਉਹਨੇ ਥ੍ਰਿਲ ਵਾਲੀ ਫਿਲਮਾਂ ਹੀ ਦੇਖਣੀਆਂ ਨੇ।
ਹੁਣ ਤੁਸੀਂ ਦੇਖੋ ਵੀਰੇ, ਥ੍ਰਿਲਰ ਮੂਵੀ ਜੋ ਕਿ ਰਿਐਲਿਟੀ ਤੇ ਆ, ਹੁਣ ਮਿੱਠਿਆਂ ਨੂੰ ਮਿੱਠੇ ਵਾਲੀ ਫਿਲਮ ਪਸੰਦ ਆਉਣੀ ਆ।
ਔਰ ਮੈਨੂੰ ਤਾਂ ਦੋਏ ਦੋਏ ਪਸੰਦ ਨੇ ਜੀ। ਤੁਸੀਂ ਇੱਕ ਵਾਰ ਜਾਓ ਤੇ ਆਪਣੀ ਤਾਨੀਆ ਜੀ ਨੇ ਜਿਹੜੀ ਇਹ ਟੀਚਰ ਨੇ,
ਉਹ ਮੈਡਮ ਨੇ ਬਹੁਤ ਵਧੀਆ ਐਕਟਿੰਗ ਕੀਤੀ ਆ,
ਹਾਂ, ਐਕਟਿੰਗ ਮੈਂ ਮੰਨਦਾ ਵਾ, ਤਾਨੀਆ ਜੀ ਦੀ ਐਕਟਿੰਗ ਵਧੀਆ
ਤੇ ਰੂਪੀ ਜੀ ਉਹਦੇ
ਸੋਹਣੀ।
ਸੀਗੀ।
ਰੂਪੀ ਉਹਨਾਂ ਦੇ ਵੀ ਬਹੁਤ ਵਧੀਆ, ਉਹ ਕਲਾਸਮੇਟ ਨੇ ਉਹਨਾਂ ਦੇ। ਤੇ ਜਿਹੜਾ ਆਪਣਾ ਮੁੰਡਾ ਵਾ, ਇਹਦਾ ਨਾਂ ਨਹੀਂ ਮੈਨੂੰ ਯਾਦ ਆ ਰਿਹਾ ਭਰਾ ਦਾ। ਤੇ ਇਸ ਵੀਰ ਨੇ ਫਿਲਮ 'ਚ ਠੀਕ ਆ, ਵਧੀਆ ਵਾ, ਪਰ ਸਾਰੀ ਫਿਲਮ 'ਚ ਹੱਸੀ ਗਿਆ ਭਰਾ।
ਹਸਮੁਖ ਬੰਦਾ ਵੀਰੇ ਉਹ, ਹਸਮੁਖ।
ਬਸ ਦੰਦ ਹੀ ਕੱਢੀ ਗਿਆ, ਹੋਰ ਕੋਈ ਕੰਮ ਨਹੀਂ ਉਹਨੂੰ ਯਾਰ, ਦੱਸ।
ਓਏ ਐ ਨਹੀਂ ਐ ਦੰਦ ਨੀ ਕੱਢੀ ਗਿਆ, ਐ ਨਹੀਂ ਕਹਿੰਦਾ।
ਦੰਦ ਉਹਦੇ ਨੇ।
ਤੇ ਮਤਲਬ ਕਿ ਯਾਰ ਉਹ ਬੰਦਾ ਹੱਸਦਾ ਰਿਹਾ, ਠੀਕ ਆ।
ਦੰਦ ਤੋੜਦੇ
ਐਕਟਿੰਗ ਥੋੜ੍ਹੀ ਜਿਹੀ ਹਜੇ ਸਿੱਖਣ ਦੀ ਲੋੜ ਆ, ਇਹ ਨਾਰਮਲ ਗੱਲ ਆ, ਇਹ ਪਹਿਲੀ ਫਿਲਮ ਆ।
ਪਹਿਲੀ ਮੂਵੀ ਆ ਵਿਚਾਰੇ ਨੂੰ, ਆਪਾਂ ਉਹਨੂੰ ਉਹ ਕਰੀਏ,
ਹਾਂ, ਉਹ ਉਹ ਕਰੀਏ ਉਹਨੂੰ ਆਪਾਂ, ਉਹ ਕਰੀਏ ਉਹਨੂੰ ਉਹ
ਯਾਰ, ਪਹਿਲਾਂ ਐਕਟਿੰਗ ਸਿਖਾਉਣੀ ਚਾਹੀਦੀ ਬੰਦੇ ਨੂੰ, ਫੇਰ ਆਵੇ।
ਹੌਸਲਾ ਦੀਏ, ਹੌਸਲਾ ਦੀਏ ਵੀ ਪਹਿਲੀ ਫਿਲਮ
ਹਾਂ।
ਹੌਸਲਾ ਦਿਓ ਯਾਰ ਉਹਨੂੰ ਜਾ ਕੇ। ਮੈਂ ਤਾਂ ਨਹੀਂ ਦੇਣ ਲੱਗਾ, ਜਾਓ।
ਉਹ ਨਹੀਂ ਨਹੀਂ ਬਾਈ, ਉਹਦੀ ਪਹਿਲੀ ਫਿਲਮ ਸੀ।
ਤੂੰ ਨਾ ਦੇ।
ਮੈਂ ਕਹਿੰਦਾ ਮੁੰਡਾ ਨਿਕਲੂਗਾ, ਵਧੀਆ ਨਿਕਲੂਗਾ ਅੱਗੇ ਜਾ ਕੇ।
ਇੱਕ ਗੱਲ ਮੈਂ ਹੋਰ ਕਹੂੰਗਾ, ਮੈਂ ਵੀ ਚਾਹੁੰਦਾ ਵਾਂ ਯਾਰ ਬੰਦਾ ਠੀਕ ਹੋਵੇ, ਠੀਕ ਹੈ ਨਾ, ਅੱਗੇ ਵਧੀਆ ਫਿਲਮਾਂ ਕਰੇ, ਪਰ
ਫੇਲ ਕਰੂਗਾ ਇਹੋ ਜਿਹੇ ਬੰਦੇ ਨੂੰ, ਫੇਲ ਕਰੂਗਾ।
ਹਾਂ,
ਆਹ ਛੱਡ ਦੇ, ਬਾਕੀ ਸਭ ਠੀਕ।
ਆ ਛੱਡ ਦੇ।
ਇਹਦੇ ਵਰਗਾ ਮਤਲਬ ਸਮਝ ਸਕਦੇ ਹੋ ਨਾ ਤੁਸੀਂ ਹੁਣ।
ਬਾ ਠੀਕ ਆ ਯਾਰ, ਕੋਈ ਚੱਕਰ ਨਹੀਂ ਬਾਈ। ਤੁਸੀਂ ਵੀ ਜ਼ਰੂਰ ਦੋਏ ਫਿਲਮਾਂ ਦੇਖਿਓ, ਬੈਸਟ ਫਿਲਮਾਂ ਨੇ। 6 ਇੰਚ ਵਰਗੀ ਫਿਲਮ ਪੰਜਾਬ 'ਚ ਪਹਿਲੀ ਬਣੀ ਆ। ਜਿਹੜੀ ਆਹ ਫਿਲਮ ਆ, ਇਹ ਵੀ ਥੋੜ੍ਹੀ ਜਿਹੀ ਯੂਨੀਕ ਜੀ ਤਾਂ ਹੈਗੀ ਆ, ਹਨਾ। ਆਪਾਂ ਐ ਨਹੀਂ ਕਹਿ ਸਕਦੇ ਕਿ ਬੰਦਾ ਬੈਠ ਕੇ ਮਤਲਬ ਬੰਦਾ ਫਿਲਮ ਹੀ ਦੇਖੀ ਜਾਂਦਾ ਵਾ।
ਹੂੰ।
6 ਇੰਚ ਫਿਲਮ ਬੰਦਾ ਦੇਖੀ ਜਾਂਦਾ ਵਾ। ਤੇ ਇਹ ਫਿਲਮ ਲਈ ਜਿਹੜੀ ਆ ਮਿੱਠੜੇ ਫਿਲਮ ਆ, ਇਹਦੇ ਲਈ ਤੁਹਾਨੂੰ ਇਹੋ ਜਿਹਾ ਸੋਚਣਾ ਵੀ ਪੈਣਾ ਵਾ। ਤੁਹਾਡੇ ਨਾਲ ਜੇ ਹੋਇਆ ਵਾ, ਫਿਰ ਤਾਂ ਤੁਹਾਨੂੰ ਇੰਨੀ ਘੈਂਟ ਲੱਗਣੀ ਆ ਕਿ ਸਿਰਾ ਹੀ ਕਰਾਤੀ ਜੱਟਾ, ਲਾਲਾ ਲਾਲਾ ਕਰਾਤੀ।
ਹਾਂ,
ਤੇ ਗੱਲ ਇਹ ਆ ਕਿ ਦੋਏ ਫਿਲਮਾਂ, ਸਾਡਾ ਕਹਿਣਾ ਇਹ ਆ ਤਿੰਨਾਂ ਦਾ ਹੀ, ਮੇਰੇ ਭਰਾਵਾਂ ਦਾ, ਕਿ ਫਿਲਮ ਜ਼ਰੂਰ ਦੇਖੋ, ਦੋਏ ਦੋਏ ਫਿਲਮਾਂ ਦੇਖੋ, ਕਿਉਂਕਿ ਪੰਜਾਬ ਦੀ, ਹਾਂ, ਪੰਜਾਬ ਦੀ ਫਿਲਮਾਂ ਨੇ ਬਾਈ, ਪੰਜਾਬ ਦੀ ਫਿਲਮਾਂ ਨੂੰ ਤੁਸੀਂ ਸਪੋਰਟ ਕਰੋ।
ਦੋਨੇ ਵਧੀਆ ਨੇ ਪਰ।
ਜਿੰਨਾ hardeepgrewal ਨੇ ਬਾਈ ਨੇ ਜ਼ੋਰ ਲਾਇਆ ਪ੍ਰਮੋਸ਼ਨ ਤੇ, ਤੇ ਮੈਂ ਕਹਿੰਦਾ ਬਾਈ ਦੀ ਪਿੱਠ ਸੁਣਦੀ ਆ, ਸਿਰਾ ਕਰਾਤੀ ਜੱਟਾ ਤੇ, ਸਿੱਧੀ ਗੱਲ ਆ। ਤੇ ਬਾਈ ਦੇ ਗਾਣਿਆਂ ਦੀ ਵੀਡੀਓ, ਪਿਛਲੇ ਗਾਣੇ ਦੇਖ ਲਓ ਬਾਈ ਦੇ, ਜਿੰਨੇ ਵੀ ਗਾਣੇ ਨੇ ਉਹਦੀ ਵੀਡੀਓ ਕੁਛ ਨਾ ਕੋਈ ਯੂਨੀਕ ਤਾਂ ਹੁੰਦਾ ਹੀ ਹੁੰਦਾ ਵਾ।
ਕੁਛ ਸਿਖਾਉਂਦੀ ਆ ਉਹਦੀ ਵੀਡੀਓ ਮਤਲਬ।
ਹਾਂ, ਤੇ ਬਾਈ ਦੂਜੀ ਮਿੱਠੜੇ ਫਿਲਮ ਆ, ਇਹ ਵੀ ਘੈਂਟ ਸੀ ਬਾਈ, ਸਪੋਰਟ ਕਰੋ। ਕੋਈ ਦੋਏ ਫਿਲਮਾਂ ਪੰਜਾਬ ਦੀਆਂ ਨੇ, ਪੈਸਾ ਪੈਸਾ ਪੰਜਾਬ 'ਚ ਹੀ ਆਊਗਾ।
ਆਪਣੇ ਪੰਜਾਬੀ ਨੇ, ਭਰਾ ਹੀ ਨੇ।
ਭਰਾ ਨੇ ਆਪਣੇ। ਤੁਸੀਂ ਦੇਖੋ, ਕਮੈਂਟ 'ਚ ਜ਼ਰੂਰ ਦੱਸਿਓ, ਜੇ ਕਿਸੇ ਨੇ ਫਿਲਮ ਦੇਖ ਕੇ ਆਂਦੀ ਆ ਮਿੱਠੜੇ ਤੇ ਆਪਣਾ 6 ਈਚ, ਤੇ ਕਮੈਂਟ 'ਚ ਦੱਸਿਓ ਤੁਹਾਨੂੰ ਫਿਲਮ ਕਿਹੜੀ ਵਧੀਆ ਲੱਗੀ ਆ। ਤੇ ਸਾਡੇ ਨਾਲ ਬਣੇ ਰਹੋ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਆਪਾਂ ਮਿਲਦੇ ਹਾਂ ਅਗਲੀ ਵੀਡੀਓ 'ਚ, ਉਦੋਂ ਤੱਕ ਆਪਣਾ ਤੇ ਆਪਣੀ ਫੈਮਿਲੀ ਦਾ ਧਿਆਨ ਰੱਖਿਓ। ਪਿਆਰ ਭਰੀ ਸਤਿ ਸ੍ਰੀ ਅਕਾਲ।